ਜਲਪ੍ਰੀਤ ਜੀ, ਅੱਜ ਅੰਤਿਮ ਅਰਦਾਸ ਤੇ ਪਹੁੰਚੇ ਹੋ।
ਹਾਂ, ਅੱਜ ਅੰਤਿਮ ਅਰਦਾਸ ਸਤਿਕਾਰਯੋਗ ਬੀਬੀ ਰੇਸ਼ਮ ਕੌਰ ਜੀ, ਜਿਹੜੇ ਕਿ ਸਾਡੇ ਸਾਰਿਆਂ ਦੀ ਮਾਂ, ਸਾਡੇ ਸਾਰਿਆਂ ਦੀ ਬੀਬੀ, ਪਦਮ ਸ਼੍ਰੀ ਰਾਜ ਗਾਇਕ ਹੰਸ ਰਾਜ ਹੰਸ, ਉਹਨਾਂ ਦੀ ਧਰਮ ਪਤਨੀ, ਜਿੱਥੇ ਕਿ ਅਸੀਂ ਜਲੰਧਰ ਵਾਲੇ ਹੋਸਟ ਆ, ਸੇਵਾ 'ਚ ਉਦੋਂ ਦੇ ਲੱਗੇ ਹੋਏ ਆ, ਪਰ ਅਸੀਂ ਨਾਲ ਇਹ ਵੀ ਗੱਲ ਹੈ ਕਿ ਬੀਬੀ ਜੀ ਦਾ ਸਾਡਾ ਸਾਰੇ ਛੋਟੇ ਸਿੰਗਰਾਂ ਨਾਲ, ਬਹੁਤ ਜ਼ਿਆਦਾ ਛੋਟੇ ਕਲਾਕਾਰਾਂ ਨਾਲ ਇੰਨਾ ਰੱਜ ਕੇ ਮੋਹ ਸੀ ਕਿ ਜਦੋਂ ਕਾਲਜ ਇੱਥੇ ਖਾਲਸਾ ਕਾਲਜ ਮੈਂ ਪੜ੍ਹਦਾ, ਗ੍ਰੈਜੂਏਸ਼ਨ ਕਰਦਾ ਹੁੰਦਾ ਸੀਗਾ, ਤੇ ਉਹ ਆਉਣਾ ਤੇ ਰੋਟੀ ਪਾਣੀ ਉਹਦੇ ਕੋਲ ਖਾ ਜਾਣਾ, ਤੇ ਕਦੇ ਵੀ ਉਹਨੂੰ ਮੱਥੇ ਤਿਊੜੀ ਨਹੀਂ ਪਾਈ, ਹਮੇਸ਼ਾ ਹੀ ਹੱਸ ਕੇ ਸਾਨੂੰ ਕਬੂਲ ਕੀਤਾ। ਅੱਜ ਰਾਜ ਗਾਇਕ ਪਦਮ ਸ਼੍ਰੀ ਹੰਸ ਰਾਜ ਹੰਸ, ਉਹਨਾਂ ਦੀ ਧਰਮ ਪਤਨੀ ਜੀ ਨੂੰ ਅਸੀਂ, ਮੈਂ ਕੁਲਦੀਪ ਮਾਣਕ ਸਾਹਿਬ ਜੀ ਦਾ ਸ਼ਾਗਿਰਦ ਹਾਂ, ਮਾਣਕ ਪਰਿਵਾਰ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਦੇ ਹਾਂ।
ਸ਼ਾਮਿਲ ਹੋਏ ਕਿਸ ਤਰ੍ਹਾਂ ਉਹਨਾਂ ਦੀ ਸਾਂਝ?
ਜੀ ਬਿਲਕੁਲ, ਬਹੁਤ ਦੁੱਖ ਭਰੀ ਗੱਲ ਹੈ ਜੀ ਇਹ। ਤੇ ਮੇਰਾ ਤੇ ਬਹੁਤ ਲੰਬਾ ਪੁਰਾਣਾ ਰਿਸ਼ਤਾ ਜੀ। ਮੈਂ 1993 ਚ ਪਹਿਲੀ ਵਾਰੀ ਉਹਨਾਂ ਦੇ ਦਰਸ਼ਨ ਕੀਤੇ ਸੀ ਤਾਂ I was just 21, ਮੈਂ 21 ਸਾਲ ਦਾ ਸੀਗਾ, ਤਾਂ ਮੈਨੂੰ ਇਵੇਂ ਲੱਗ ਰਿਹਾ ਸੀ ਕਿ ਜਿਵੇਂ ਮੈਂ ਆਪ ਕਿਸੇ ਮਾਂ ਨੂੰ ਮਿਲ ਰਿਹਾ। ਸੋ ਉਸ ਦਿਨ ਤੋਂ ਲੈ ਕੇ ਅੱਜ ਤੱਕ ਹੰਸ ਭਾਜੀ ਨੂੰ ਮੈਂ ਫਾਦਰਲੀ ਟਰੀਟ ਕਰਦਾ ਜੀ ਤੇ ਉਹਨਾਂ ਨੂੰ ਮਦਰਲੀ। ਸੋ ਬਹੁਤ ਔਖਾ ਆ। ਬਾਕੀ ਵਿਅਕਤੀ ਆਪਣੇ ਮਾਂ ਨੂੰ, ਪਿਤਾ ਨੂੰ ਆਪਣੇ ਜੀਵਨ ਚੋਂ ਕਦੇ ਵੀ ਮਨਫੀ ਨਹੀਂ ਕਰ ਸਕਦਾ। ਔਰ ਬੱਚਿਆਂ ਲਈ ਹਲੇ ਬੱਚੇ, ਮੈਂ ਉਹਨਾਂ ਨੂੰ, ਮੈਨੂੰ ਤਾਂ ਬੱਚੇ ਲੱਗਦੇ ਦੋਵੇਂ ਹੀ, ਨਵਰਾਜ ਤੇ ਯੁਵਰਾਜ, ਕਿ ਮੈਨੂੰ ਲੱਗਦਾ ਕਿ ਹਲੇ ਉਹਨਾਂ 'ਚ ਇੰਨੀ ਮੈਚੁਰਿਟੀ ਨਹੀਂ ਆਈ ਕਿ ਮਾਂ ਤੋਂ ਬਿਨਾਂ ਕਿਸ ਤਰ੍ਹਾਂ ਜੀਣਾ ਆ। ਬੱਚੇ ਅੰਡਰ ਸ਼ੈਲਟਰ ਪਲੇ ਆ, ਹੰਸ ਭਾਜੀ ਦੀ ਪਰਸਨੈਲਿਟੀ, ਮਾਂ ਦੀ, ਸੋ ਹਲੇ ਉਹਨਾਂ ਨੂੰ ਇਸ ਤਰ੍ਹਾਂ ਦਾ ਜੀਣਾ ਸਿੱਖਿਆ ਨਹੀਂ ਹੈ, ਬਹੁਤ ਔਖਾ ਆ। ਔਰ ਭਾਜੀ ਲਈ ਵੀ ਅਸੀਂ ਸਭ ਲੋਕ ਜਿਹੜੇ ਜਿੰਨਾ ਟਰੈਵਲ ਇੰਟਰਨੈਸ਼ਨਲ, ਨੈਸ਼ਨਲ, ਸਟੇਟ ਜ਼ਿਆਦਾ ਰਹਿੰਦਾ, ਉਹ ਤਾਂ ਹੀ ਕਰ ਸਕਦੇ ਜੇ ਪਰਿਵਾਰਾਂ 'ਚ ਔਰਤਾਂ ਘਰ 'ਚ ਬੈਠੀਆਂ ਉਹ ਠੀਕ ਤਰੀਕੇ ਨਾਲ ਚਲਾ ਸਕਦੀਆਂ। ਸੋ ਬਹੁਤ ਨਿੱਜੀ ਲਾਸ ਆ ਸਾਡੇ ਸਾਰਿਆਂ ਲਈ ਵੀ। ਮੈਨੂੰ ਇਵੇਂ ਹੀ ਲੱਗਿਆ ਜਿਵੇਂ ਮਾਂ ਦਾ ਤੁਰ ਜਾਣਾ ਹੁੰਦਾ।
ਕੋਈ ਐਸੀ ਕੋਈ ਮਿੱਠੀ ਯਾਦ ਜਿਹੜੀ ਜ਼ਿੰਦਗੀ ਨਾਲ ਜੁੜੀ ਹੋਵੇ?
ਬਹੁਤ, ਜੋ ਪਹਿਲੀ ਵਾਰੀ ਆਏ ਜੀ, ਅਸੀਂ ਤਾਂ ਪਹਿਲੀ ਵਾਰੀ ਮੈਂ ਤੇ ਮਨਮੋਹਨ ਵਾਰਿਸ ਸੀ ਜਦੋਂ 93 ਚ ਆਏ, ਅਸੀਂ ਤਾਂ ਕੋਈ ਜਲੰਧਰ ਦਾ ਕੋਈ ਵੱਡਾ ਘਰ ਵੀ ਨਹੀਂ ਵੇਖਿਆ ਸੀ, ਕਿਸੇ ਵੱਡੇ ਘਰ ਦਾ ਵੱਡਾ ਡਰਾਇੰਗ ਰੂਮ ਨਹੀਂ ਦੇਖਿਆ ਸੀਗਾ। ਪਰ ਉਹਨਾਂ ਨੇ ਸਾਨੂੰ ਜਿਸ ਤਰੀਕੇ ਨਾਲ, ਭਾਜੀ ਹਲੇ ਪਹੁੰਚੇ ਨਹੀਂ ਸੀ, ਅਸੀਂ ਪਹਿਲਾਂ ਪਹੁੰਚ ਗਏ ਸੀ, ਪਰ ਜਿਸ ਤਰੀਕੇ ਨਾਲ ਪਹਿਲੀ ਮੁਲਾਕਾਤ 'ਚ ਅਸੀਂ ਤਾਂ ਬਹੁਤ ਯੰਗ ਸੀਗੇ, ਸਟਰਗਲਰ ਸੀਗੇ, ਜਿਸ ਤਰੀਕੇ ਨਾਲ ਸਾਨੂੰ ਉਹ ਮਿਲੇ, ਸਾਨੂੰ ਲੱਗਿਆ ਨਹੀਂ ਕਿ ਅਸੀਂ ਕਿਸੇ ਸਟਾਰ ਦੀ ਪਤਨੀ ਨੂੰ ਮਿਲ ਰਹੇ ਹਾਂ। ਇੰਨਾ ਬਿਹੇਵ ਉਹਨਾਂ ਦਾ ਨਾਰਮਲ ਸੀ ਔਰ ਇੰਨਾ ਕੋਰਡੀਅਲ ਬਿਹੇਵ ਸੀਗਾ ਸਾਡੇ ਨਾਲ। ਤੇ ਬਿਲਕੁਲ ਮੇਰੀ ਅੱਖਾਂ ਦੇ ਸਾਹਮਣੇ ਉਹ ਦ੍ਰਿਸ਼ ਹੈ ਜੋ ਅਸੀਂ ਪਹਿਲੀ ਵਾਰੀ ਉਹਨਾਂ ਦੇ ਦਰਸ਼ਨ ਕੀਤੇ ਸੀ।